ਨਾ ਉੱਥੇ ਕੋਈ ਬੈਰੀਕੇਡ ਲੱਗਿਆ ਹੋਇਆ ਸੀਗਾ ਸਾਹਮਣੇ, ਕੁਝ ਵੀ ਨਹੀਂ ਸੀਗਾ ਤੇ ਇੱਥੋਂ ਜੋ ਲੰਘਾਉਣ ਲੱਗੇ ਉਹ ਵਿੱਚ ਫਸ ਗਏ।
ਮੇਰਾ ਫੋਨ। ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿੱਚ ਨਾ ਹੀ ਜਾਣ। ਵੀ ਦੱਸੋ ਇਹ ਨਹਾਉਣ ਵਾਲੀਆਂ ਚੀਜ਼ਾਂ ਵੀ ਵੀ ਇਹ ਪਿਕਨਿਕ ਸਪੋਟ ਆ ਜਾਂ ਕਿ ਪੁਲ ਬਣਿਆ ਹੋਇਆ ਇਹ?
ਅਸੀਂ ਐਮ ਆਰ I ਕਰਾਉਣ ਚੱਲੇ ਸੀਗੇ, ਸਾਨੂੰ ਪਤਾ ਨਹੀਂ ਸੀਗਾ ਡੂੰਘਾਈ ਇੰਨੀ ਆ, ਨਾ ਉੱਥੇ ਕੋਈ ਬੈਰੀਕੇਡ ਲੱਗਿਆ ਹੋਇਆ ਸੀਗਾ ਸਾਹਮਣੇ, ਕੁਝ ਵੀ ਨਹੀਂ ਸੀਗਾ ਤੇ ਇੱਥੋਂ ਜੋ ਲੰਘਾਉਣ ਲੱਗੇ ਉਹ ਵਿੱਚ ਫਸ ਗਏ।
ਮੇਰਾ ਫੋਨ ਦਿਓ ਮਾੜਾ ਨਗਰ ਨਿਗਮ ਆਪਣਾ ਫੋਨ ਮਾਰੋ ਉਹਨਾਂ ਯਾਰ, ਬੈਰੀਕੇਡ ਕਰਨਗੇ ਉੱਥੇ ਯਾਰ।
ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇਹ ਮਤਲਬ ਕਿਸੇ ਨੇ ਰੋਕਿਆ ਨਹੀਂ?
ਸ ਪਤਾ ਹੀ ਨਹੀਂ ਲੱਗੇ, ਗੱਡੀ ਦੇ ਸ਼ੀਸ਼ੇ ਲੱਗੇ ਹੋਏ ਸੀਗੇ।
ਕਿੰਨੇ ਜਣੇ ਸੀਗੇ?
ਅਸੀਂ ਚਾਰ ਜਣੇ ਸੀਗੇ ਜੀ।
ਤੇ ਕਿਵੇਂ ਹਾਲਤ ਠੀਕ ਹੈ ਉਹਨਾਂ ਦੀ?
ਹਾਂਜੀ ਹਾਂਜੀ, ਸਾਰੇ ਠੀਕ ਆ।
ਪਰਿਵਾਰ
ਤੇ ਕਿਵੇਂ ਚਾਰੋਂ ਲੇਡੀਜ਼ ਸੀ ਜਾਂ ਕਿਵੇਂ ਸੀ?
ਔਰ ਦੋ ਭੈਣਾਂ ਸੀਗੀਆਂ, ਇੱਕ ਮਾਮਾ ਜੀ ਸੀਗਾ, ਇੱਕ ਮੈਂ ਸੀਗੇ, ਚਾਰ ਜਣੇ ਸੀਗੇ ਜੀ।
ਕੀ ਕਰਨ ਕੀ ਜਾ ਰਹੇ ਸੀ?
ਅਸੀਂ ਐਮ ਆਰ I ਕਰਾਉਣ ਚੱਲੇ ਸੀਗੇ ਮਿੱਤਲ ਲੈਬ 'ਚ।
ਜਦੋਂ ਗੱਡੀ ਤੁਹਾਡੀ ਪਾਣੀ 'ਚ ਖੜ ਬੰਦ ਹੋ ਗਈ, ਉਸ ਤੋਂ ਬਾਅਦ ਤੁਸੀਂ ਕੀ ਕੀਤਾ ਜੀ?
ਕਦੋਂ
ਅਸੀਂ ਗੱਡੀ ਆ ਧੱਕੇ ਨਾਲ ਬਾਰੀ ਖੋਲ ਕੇ ਬਾਹਰ ਨਿਕਲੇ ਆ।
ਸ਼ਾਮ ਗੱਡੀ ਲੱਗਣੀ ਮੈਂ ਤੇ ਬੈਕ ਵੈਨ ਦੇ ਉੱਤੇ ਆ ਜਾ ਇੱਧਰ।
ਉਦੋਂ ਬਾਅਦ ਸਾਨੂੰ ਜਿਹੜੀ ਆਮ ਲੋਕ ਆ ਉਹਨਾਂ ਨੇ ਬਾਹਰ ਕੱਢਿਆ ਗਾ।
ਉਸ ਤੋਂ ਬਾਅਦ ਜੀ
ਕੋਈ ਗੱਲ ਨਹੀਂ, ਤੇ ਆ
ਉਦੋਂ ਬਾਅਦ ਆ ਸਰਦਾਰ ਸਾਹਿਬ ਆਏ ਆ ਜੀ, ਜੋ ਮੇਅਰ ਆ ਸਮ- ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ ਸਾਡੀ ਗੱਡੀ ਬਾਹਰ ਕੱਢ ਕੇ ਦਿੱਤੀ ਆ।
ਸਮਾਜ ਸੇਵਾ ਸੋਸਾਇਟੀ ਵਾਲੇ।
ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਹੁਣ ਤੁਹਾਡੇ ਪਰਿਵਾਰ ਵਾਲੇ ਸੁਰੱਖਿਅਤ ਚਲੇ ਗਏ ਘਰੇ ਸੁਰੱਖਿਅਤ ਆਪਦੇ?
ਹਾਂਜੀ ਹਾਂਜੀ, ਸਾਰੇ ਠੀਕ ਆ। ਹਾਂ ਹਾਂ, ਸਹੀ ਹੈ ਜੀ ਸਾਰੇ।
ਕਿੰਨੇ ਜਣੇ ਕਾਰ 'ਚ ਸਵਾਰ ਸੀ? ਉਹਨਾਂ ਦੀ ਹਾਲਤ ਕਿੱਦਾਂ ਹੈ? ਬੜੀ ਮੁਸ਼ੱਕਤ ਨਾਲ ਬਾਹਰ ਕੱਢਿਆ ਗਿਆ ਉਹਨਾਂ ਨੂੰ।
ਦੱਸਣ ਦੇ ਮੁਤਾਬਕ ਵੀਰ ਜੀ ਇੱਕ ਖਾਲਸਾ ਜੀ ਆ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ ਤਿੰਨ ਕੁ ਪਰਿਵਾਰਕ ਮੈਂਬਰ ਸੀਗੇ, ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਤ ਹੋ ਗਈ ਆ। ਜਿੱਥੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਿਗਮ ਦੇ ਸਹਿਯੋਗ ਦੇ ਸਾਡੀ ਕਿ ਫਾਇਰ ਬ੍ਰਿਗੇਡ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸੁਸਾਇਟੀ ਦੇ ਮੇਰੇ ਭਰਾ, ਕਿਉਂਕਿ ਅਸੀਂ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ। ਅਸੀਂ ਕਦੇ ਇਹ ਨਹੀਂ ਵੇਖਿਆ ਕਿਤੇ ਗਰਮੀ ਆ, ਸਰਦੀ ਆ, ਮੀਂਹ ਪੈਂਦਾ ਤੇ ਵੀ ਅਸੀਂ ਰਜਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ। ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ, ਘਰਦਿਆਂ ਦਾ ਸਹਿਯੋਗ ਹੁੰਦਾ ਵਾ, ਫੇਰ ਇਹਦੀਆਂ ਸੇਵਾ ਨੂੰ ਸਮਰਪਿਤ ਹੋਇਆ ਜਾਂਦਾ। ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ, ਐਮਰਜੈਂਸੀ ਗੱਡੀ ਦੇ ਜਿਹੜੀਆਂ, ਕਿਉਂਕਿ ਇਹ ਵੈਂਚ ਮਸ਼ੀਨਾਂ ਸਾਡੀਆਂ ਤਾਂ ਲਾਈਆਂ ਵੀਆਂ ਜਿਹੜੇ ਕਿ ਰੋਡ ਐਕਸੀਡੈਂਟ ਹੁੰਦੇ, ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਦੇ ਨਾਲ ਇਹ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ। ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ, ਕੋਈ ਵੀ ਭੈਣ ਭਰਾ ਹੋਵੇ ਆਪਦੇ ਘਰ ਵਿੱਚ ਖੁਸ਼ੀ ਜੀਵਨ ਬਤੀਤ ਕਰੇ। ਕਿਉਂਕਿ ਮੈਂ ਜਿੱਥੇ ਤੱਕ ਗੱਲ ਕਰਦਾ, ਕਿਉਂਕਿ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਵੀ ਸਾਡੀ ਤਾਂ ਮੈਂ ਬਸ ਕਰੀਬ ਕਹਿ ਸਕਦਾ ਵੀ ਦਸ ਪੰਦਰਾਂ ਮਿੰਟ ਵਾਸਤੇ ਹੀ ਬੜਾ ਜਿਹਾ ਪਾਸੇ ਗਿਆ ਸੀ। ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾ ਆਵਾਂ ਤੇ ਜਦੋਂ ਹੀ ਨਾਲ ਦੀ ਨਾਲ ਪਤਾ ਲੱਗਾ ਵੀ ਇਹ ਹਾਦਸਾ ਹੋ ਗਿਆ ਤੇ ਤੁਰੰਤ ਆਪਦੀ ਇੱਥੇ ਜਿਹੜੀ ਜਿਹੜੀ ਘਟਨਾ ਸਥਾਨ ਤੇ ਪਹੁੰਚੇ, ਸਾਡੀ ਟੀਮ ਸਾਡੀ ਪਹੁੰਚੀ ਹੈ।
ਕਿੰਨੀ ਕੁ ਮੁਸ਼ੱਕਤ ਕਰਨੀ ਪੈ ਗਈ ਸੀ ਸਾਡੀ ਨੂੰ?
ਤੁਸੀਂ ਦੇਖ ਹੀ ਰਹੇ ਜੀ, ਮੇਰਾ ਖਿਆਲ ਲੱਗਦਾ ਜੀ ਕਰੀਬ ਪੌਣਾ ਕੁ ਘੰਟਾ ਤਾਂ ਲੱਗ ਹੀ ਗਿਆ ਗੱਡੀ ਕੱਢਣ ਨੂੰ, ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ, ਸੰਗਲ ਨਹੀਂ ਵਿੱਚ ਉਹਦੀ ਨਿਕਲ ਰਿਹਾ ਸੀ ਕੁੰਡੇ ਦੇ ਵਿੱਚ ਦੀ, ਕਿਉਂਕਿ ਪਾਣੀ ਵੀ ਡੂੰਘਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਤਾਂ ਆ ਗਈ ਤੇ ਜੇ ਗੱਡੀ।
ਬਿਲਕੁਲ, ਲੋਕਾਂ ਵੱਲੋਂ ਸਵਾਲ ਕੀਤੇ ਜਾ ਰਹੇ ਕਿ ਨਗਰ ਨਿਗਮ ਦੀ ਲਾਪਰਵਾਹੀ ਹੈ, ਪਰ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਵੱਡਾ ਹਾਦਸਾ ਹੋਣ ਤੋਂ ਬਚਾਇਆ।
ਦੇਖੋ ਜੀ, ਨਗਰ ਨਿਗਮ ਦੀ ਤਾਂ ਪ੍ਰਵਾਹ ਮੈਂ ਤੁਹਾਨੂੰ ਤਾਂ ਕਹਿੰਦਾ, ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਆ ਦੇ ਵਿੱਚ ਵੀ ਤੁਸੀਂ ਵੇਖਦੇ ਆ, ਕਿਤੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ ਬਾਰਿਸ਼ ਹੋ ਜਾਂਦੀ, ਜਾਨੀ ਨੁਕਸਾਨ ਹੋ ਜਾਂਦੇ ਆ, ਉੱਥੇ ਕੀ ਉੱਥੇ ਨਗਰ ਨਿਗਮ ਬੈਠਾ ਵਾ ਪਹਾੜਾਂ ਦੇ ਵਿੱਚ? ਜੋ ਇੱਥੇ ਤੇ ਗੱਲ ਕਰਦੇ ਆ, ਜੇ ਨਗਰ ਨਿਗਮ ਦੀ ਡਿਊਟੀ ਜਿੱਥੇ ਬਣਦੀ ਆ, ਐਡੀ ਭਾਰੀ ਮਾਤਰਾ ਜੇ ਬਾਰਿਸ਼ ਹੋਈ ਹੋਊਗੀ, ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੇ ਇਕੱਤਰ ਹੋ ਗਿਆ, ਤੇ ਉਹ ਚ ਨਗਰ ਨਿਗਮ ਦਾ ਕੀ ਦੋਸ਼ ਆ? ਜੇ ਨਗਰ ਨਿਗਮ ਦਾ ਦੋਸ਼ ਆ, ਤੁਸੀਂ ਮੈਨੂੰ ਇੱਕ ਵੀ ਦੱਸ ਦਿਓ। ਸਵੇਰ ਤੋਂ ਤਨਦੇਹੀ ਨਾਲ ਡਿਊਟੀ ਕਰ ਰਿਹਾ ਵਾਂ, ਸਵੇਰ ਦੇ ਬੂਟਾਂ ਬੂਟ ਵੀ ਨਹੀਂ ਪਾਏ, ਬੂਟ ਵੀ ਮੈਂ ਹੁਣ ਸ਼ਾਮ ਨੂੰ ਪਾਏ ਸੀਗੇ ਵੀ ਮੈਂ ਹੁਣ ਮੈਂ ਘਰੇ ਜਾਣਾ ਵਾਂ, ਤੇ ਆ ਹੁਣ ਦੁਬਾਰਾ ਫਿਰ ਤੁਸੀਂ ਵੇਖ ਲਓ, ਉੱਤੋਂ ਤੋਂ ਥੱਲੇ ਲੱਗ ਤੱਕ ਤੇ ਸਾਰੇ ਪਾਣੀ ਨਾਲ ਭਿੱਜੇ ਹੋਏ ਆ। ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਹਨਤਾਂ ਦੇਣੀਆਂ ਤਾਂ ਲਾਹਨਤਾਂ ਦੇਈ ਜਾਣ।
ਨਹੀਂ ਤਾਂ ਵੀ ਇੱਕ ਹੋਰ ਗੱਲ ਸੋਚਣ ਵਾਲੀ ਗੱਲ ਆ ਵੀ
ਉਹ ਬੋਰ ਸਾਡਾ ਹੋਇਆ ਹੋਇਆ ਜੀ, ਟਿਊਬਵੈਲ ਚੱਲ ਰਿਹਾ, ਜਨਰੇਟਰ ਵੀ ਚੱਲ ਰਿਹਾ ਸਵੇਰ ਦਾ ਰੈਗੂਲਰ।
ਇੱਕ ਬੋਰਡ ਤੇ ਕਿਉਂ ਨਹੀਂ ਰੋਕਿਆ ਜਾ ਰਿਹਾ ਉਹਨਾਂ ਨੂੰ ਵੀ ਭਾਈ ਇੱਥੇ ਗੱਡੀ ਨਹੀਂ ਲੈ ਕੇ ਜਾਣੀ, ਉੱਥੇ ਕਿਉਂ ਨਹੀਂ ਉੱਥੇ ਬੈਰੀਕੇਡ ਲਗਾਏ?
ਜਦੋਂ ਹੁਣ ਦੇਖੋ ਜੀ, ਕੋਈ ਵੀ ਬੰਦਾ ਜੇ ਹੁਣ ਮੈਂ ਜਦੋਂ ਸਵੇਰੇ ਆਇਆ, ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿੱਚ ਨਾ ਹੀ ਜਾਣ, ਵੀ ਦੱਸੋ ਇਹ ਨਹਾਉਣ ਵਾਲੀਆਂ ਚੀਜ਼ਾਂ ਵੀ ਵੀ ਇਹ ਪਿਕਨਿਕ ਸਪੋਟ ਆ ਜਾਂ ਕਿ ਪੁਲ ਬਣਿਆ ਹੋਇਆ ਇਹ ਵੀ ਨਹਾਉਣ ਵਾਲਾ?